ਅ, ਸਰ ਮੇਰਾ ਨਾਮ ਮਹਿੰਦਰਪਾਲ ਜੀ, ਐਸਐਸ ਮਾਸਟਰ। ਇਹ ਜਿਹੜਾ ਸਾਡਾ ਟੂਰ ਹੈ, ਇਹ ਐਕਸਪੋਜ਼ਰ ਵਿਜ਼ਿਟ ਹੈ ਆਊਟਸਾਈਡ ਸਟੇਟ ਜੈਪੁਰ ਲਈ ਅਸੀਂ ਜਾ ਰਹੇ ਹਾਂ ਅੱਜ। ਜੈਪੁਰ, ਜੋਧਪੁਰ, ਪੁਸ਼ਕਰ ਲਈ ਜਾ ਰਹੇ ਹਾਂ। ਇਹ ਟੋਟਲ ਸਾਡੇ ਪੰਦਰਾਂ ਸਟੂਡੈਂਟਸ ਨੇ ਤੇ ਛੇ ਅਸੀਂ ਟੀਚਰ ਨਾਲ ਜਾ ਰਹੇ ਹਾਂ। ਗਵਰਨਮੈਂਟ ਵੱਲੋਂ ਆਇਆ ਹੋਇਆ ਇਹਨਾਂ ਨੂੰ ਟੂਰ। ਇਹ ਅ, ਕਮ ਸੇ ਕਮ ਅਸੀਂ ਪੰਜ ਨਾਈਟਸ ਤੇ ਛੇ ਦਿਨਾਂ ਦਾ ਇਹ ਟੂਰ। ਬਿਲਕੁਲ ਜੀ, ਅ, ਬਠਿੰਡਾ ਜ਼ਿਲ੍ਹੇ ਦੇ ਵਿੱਚ ਟੋਟਲ ਛੱਬੀ ਸਕੂਲ ਜਿਹੜੇ ਪੀਐਮ ਸ਼੍ਰੀ ਦੇ ਅੰਡਰ ਆ ਰਹੇ ਆ, ਉਹ ਛੱਬੀ ਹੀ ਜਾ ਰਹੇ ਆ। ਇਹਦੇ ਵਿੱਚ ਸਰਕਾਰ ਨੇ ਜਿਹੜੀਆਂ ਸਾਨੂੰ ਅ, ਚਾਰ ਪੰਜ ਪਲੇਸਿਸ ਦਿੱਤੀਆਂ, ਜਿਵੇਂ ਪਾਲਮਪੁਰ ਹੋਇਆ, ਜੈਪੁਰ, ਅਹਿਮਦਾਬਾਦ, ਦਿੱਲੀ, ਮੁੰਬਈ, ਉਹਨਾਂ ਚੋਂ ਅਸੀਂ ਚੂਜ਼ ਕਰਨਾ ਵੀ ਕਿੱਥੇ ਲੈ ਕੇ ਜਾ ਰਹੇ ਹਾਂ ਬੱਚੇ। ਮੋਸਟਲੀ ਜੈਪੁਰ ਜਾ ਰਹੇ ਆ ਸਕੂਲ। ਇਹਨਾਂ ਬੱਚਿਆਂ ਦੀ ਚੋਣ ਸਰ ਜਿਵੇਂ ਸਾਨੂੰ ਡਿਪਾਰਟਮੈਂਟਸ ਦੀਆਂ ਇੰਸਟਰਕਸ਼ਨ ਸੀ, ਉਹਨਾਂ ਦੇ ਆਧਾਰ ਤੇ ਕੀਤੀ ਗਈ ਹੈ। ਅ, ਜਿਵੇਂ ਕਿ ਮਤਲਬ ਮੈਰੀਟੋਰੀਅਸ ਬੱਚੇ ਹਰੇਕ ਛੇ ਟੂ ਟਵੈਲਥ ਦੇ ਬੱਚੇ ਹੈਗੇ ਆ ਇਹ, ਤੇ ਜਿਵੇਂ ਕਿ ਪਿਛਲੀ ਕਲਾਸ ਦਾ ਰਿਜ਼ਲਟ ਦੇਖਿਆ ਗਿਆ ਇਹਨਾਂ ਦਾ, ਜਾਂ ਕੋਈ ਸਪੋਰਟਸ ਦੇ ਵਿੱਚ ਆ ਬੱਚੇ ਸਟੇਟ ਖੇਡ ਕੇ ਆਏ ਆ, ਇਦਾਂ ਮਤਲਬ ਇਹਨਾਂ ਦੀ ਚੋਣ ਕੀਤੀ। Exposure visit with in state ਸੀਗੀ, ਉਹ ਵਨ ਡੇ ਟੂਰ ਸੀ, ਉਹ ਸਾਰੇ ਬੱਚੇ ਹੀ ਗਏ ਆ ਉਹਦੇ ਵਿੱਚ। ਛੇ ਟੂ ਟਵੈਲਥ ਕਲਾਸ ਦੇ ਸਾਰੇ ਬੱਚਿਆਂ ਦਾ ਵਨ ਡੇ ਟੂਰ ਸੀਗਾ। ਉਹ ਵੱਖ-ਵੱਖ ਡੇਟਸ ਨੂੰ ਗਏ ਆ ਉਹ, ਅ, ਜਿਵੇਂ ਛੇ ਟੂ ਅੱਠ ਇੱਕ ਦਿਨ ਗਏ ਸੀ, ਨਾਈਨਥ ਟੈਂਥ ਇੱਕ ਦਿਨ ਗਏ ਸੀ, ਪਲੱਸ ਵਨ ਦੇ ਬੱਚੇ ਇੱਕ ਦਿਨ, ਪਲੱਸ ਟੂ ਦੇ ਬੱਚੇ ਇੱਕ ਦਿਨ, ਇੱਦਾਂ ਸਾਰੇ ਬੱਚੇ ਗਏ ਆ। ਉਹ ਵਨ ਡੇ ਟੂਰ ਸੀ। ਇਹ ਜਿਹੜਾ ਹੈਗਾ ਪੰਜ ਛੇ ਡੇ ਦਾ।
ਮੇਰਾ ਨਾਮ ਜੀ ਰਵਿੰਦਰ ਸਿੰਘ, ਡੀਪੀ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੁੱਚੋ ਮੰਡੀ ਲੜਕੀ। ਦੇਖੋ, ਪਿਛਲੇ ਸਾਲ ਤੋਂ ਹੀ ਇਹ ਵਨ ਡੇ ਜਿਹੜੇ ਟ੍ਰਿਪ ਹੈ, ਇਹ ਸਾਡੇ ਐਕਸਪੋਜ਼ਰ ਵਿੱਚ ਚੱਲ ਰਹੀਆਂ ਨੇ ਵਿਦਇਨ ਸਟੇਟ, ਪਰ ਇਸ ਵਾਰ ਬੱਚਿਆਂ ਨੂੰ ਆਊਟ ਆਫ ਸਟੇਟ, ਜਿਵੇਂ ਅ, ਮਹਿੰਦਰਪਾਲ ਜੀ ਦੱਸ ਕੇ ਹਟਿਆ ਵੀ ਅ, ਮੁੰਬਈ ਸੀ, ਪਾਲਮਪੁਰ ਹੈ, ਅ, ਅਹਿਮਦਾਬਾਦ ਹੈ, ਕਈ ਥਾਵਾਂ, ਪੰਜ ਪਲੇਸਸ ਸੀਗੀਆਂ। ਪਰ ਰਾਜਸਥਾਨ ਦਾ ਜਿਹੜਾ ਐਨਵਾਇਰਮੈਂਟ ਹੈ, ਉਹ ਇਸ ਸਮੇਂ ਬਿਲਕੁਲ ਅਨੁਕੂਲ ਹੈ ਬੱਚਿਆਂ ਦੇ ਵਿਜ਼ਿਟ ਕਰਨ ਦੇ ਲਈ। ਤਾਂ ਬੱਚਿਆਂ ਦਾ ਸਰਬਪੱਖੀ ਵਿਕਾਸ ਸਰ ਹੋਊਗਾ, ਬਾਹਰ ਨਿਕਲ ਕੇ ਉਹ ਦੂਜੀਆਂ ਸੰਸਕ੍ਰਿਤੀਆਂ ਦੇ ਬਾਰੇ ਜਾਣਨਗੇ, ਭਾਸ਼ਾਵਾਂ ਦੇ ਬਾਰੇ ਜਾਣਨਗੇ, ਕਿਲ੍ਹਿਆਂ ਦੇ ਬਾਰੇ ਜਾਣਨਗੇ। ਇਹੀ ਹੈ। ਮਾਪੇ ਸਾਰੇ ਹੀ ਖੁਸ਼ ਸੀਗੇ ਜੀ, ਬੜਾ ਉਤਸ਼ਾਹ ਸੀ ਮਾਪਿਆਂ ਦੇ ਵਿੱਚ ਵੀ ਜਦੋਂ ਬੱਚਿਆਂ ਦੀ ਚੋਣ ਹੋਈ, ਉਹਨਾਂ ਦੇ ਘਰੇ ਫੋਨ ਗਏ, ਤਾਂ ਉਹ ਪੂਰੇ ਹੀ ਉਤਸ਼ਾਹਿਤ ਸੀਗੇ। ਤੇ ਅ, ਜਿਹੜੇ ਬੱਚੇ ਕਿਸੇ ਕਾਰਨ ਕਰਕੇ ਜਿਵੇਂ ਥੋੜ੍ਹੇ ਥੋੜ੍ਹੇ ਨੰਬਰਾਂ ਤੇ ਪਿੱਛੇ ਰਹਿ ਗਏ, ਤਾਂ ਉਹਨਾਂ ਦਾ ਵੀ ਅ, ਬੜਾ ਉਤਸ਼ਾਹ ਸੀ ਵੀ ਅਸੀਂ ਅਗਲੇ ਵਾਰ ਨੂੰ ਆਪਦੇ ਅ, ਭਾਵੇਂ ਉਹ ਐਕਟੀਵਿਟੀ ਬੇਸਡ ਬੱਚੇ ਗਏ ਆ ਜਾਂ ਸਪੋਰਟਸ ਬੱਚੇ ਗਏ ਆ ਜਾਂ ਨੰਬਰਾਂ ਦੇ ਆਧਾਰ ਤੇ ਗਏ ਆ ਪਿਛਲੇ ਸਾਲ ਜਾਂ ਤੇ, ਪਰ ਬੜਾ ਉਤਸ਼ਾਹ ਹੈ ਜਿਹੜੇ ਜਾ ਰਹੇ ਆ ਉਹਨਾਂ 'ਚ ਵੀ ਪੇਰੈਂਟਸ, ਤੇ ਜਿਹੜੇ ਬੱਚੇ ਨਹੀਂ ਜਾ ਰਹੇ ਉਹ ਕੋਸ਼ਿਸ਼ ਕਰਨਗੇ ਅਗਲੇ ਸਾਲ ਨੂੰ ਵੀ ਉਹ ਅਸੀਂ ਵੱਧ ਵੱਧ ਚੜ੍ਹ ਕੇ ਹੋਰ ਨੰਬਰ ਲਈਏ, ਐਕਟੀਵਿਟੀਜ਼ ਭਾਗ ਲਈਏ, ਖੇਡੀਏ, ਤਾਂ ਜੋ ਸਾਡਾ ਵੀ ਨੰਬਰ ਲੱਗ ਸਕੇ ਅਗਲੇ ਵਾਰ ਨੂੰ ਆਊਟਸਾਈਡ ਜਿਹੜੀ ਸਾਡੀ ਜਾ ਰਹੀ ਹੈ। ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਜਿਵੇਂ ਅ, ਦੇਖੋ, ਬੱਚਿਆਂ ਦੇ ਵਿੱਚ ਤੁਸੀਂ ਦੇਖੋ ਹੀ ਮਾੜਾ ਜਿਹਾ ਜੋ ਕੈਮਰਾ ਘੁਮਾਓਗੇ ਤਾਂ ਪੇਰੈਂਟਸ ਦੇ ਵਿੱਚ, ਮਾਪਿਆਂ ਦੇ ਵਿੱਚ ਬੜਾ ਉਤਸ਼ਾਹ ਹੈ। ਬੱਚੇ ਕਾਫੀ ਕੁਝ ਸਿੱਖ ਕੇ ਆਉਣਗੇ ਜੀ ਉੱਥੇ ਜਾ ਕੇ। ਤਾਂ ਅ, ਇਹ ਗੱਲਾਂ ਪਹਿਲਾਂ ਨਹੀਂ ਸੀਗੀਆਂ। ਹੁਣ ਇਸ ਵਾਰ ਪੁਰਾਣੇ ਸਟੂਡੈਂਟ ਖੜੇ ਆ ਜੀ, ਉਹ ਵੀ ਗੱਲਾਂ ਕਰਦੇ ਸੀ, ਸਰ ਸਾਡੇ ਵੇਲੇ ਕਿਉਂ ਨਹੀਂ ਸੀ? ਤਾਂ ਅ, ਇਹ ਚੰਗਾ ਉਪਰਾਲਾ ਹੈ ਜੀ ਸਰਕਾਰਾਂ ਦਾ।
ਅਮ, ਬੱਚੇ ਆ ਜਿਹੜੇ ਉਹ ਅ, ਆਪਦੇ ਸਟੇਟਾਂ ਤੋਂ ਬਾਹਰ ਨਿਕਲ ਰਹੇ ਆ, ਬਾਹਰ ਨਿਕਲ ਕੇ ਉਹ ਉੱਥੋਂ ਦੀ ਸੰਸਕ੍ਰਿਤੀ, ਸੱਭਿਆਚਾਰ ਬਾਰੇ ਜਾਣਨਗੇ।
Evening, I am Sania from class eleventh B. So ਅੱਜ ਅਸੀਂ ਟ੍ਰਿਪ ਤੇ ਜਾ ਰਹੇ ਹਾਂ ਜੈਪੁਰ। That's a wonderful trip, the city of pink, Jaipur ਦਾ। ਅਸੀਂ ਬਹੁਤ ਖੁਸ਼ ਹਾਂ because ਅਸੀਂ ਟ੍ਰਿਪ ਤੇ ਜਾ ਰਹੇ। ਸਾਡੇ ਸਰਸ ਨੇ, ਸਾਡੇ ਟੀਚਰਸ ਨੇ, ਸਾਡੇ ਪੀ ਐਮ ਸ਼੍ਰੀ ਸਕੂਲ ਇੰਨਾ ਵਧੀਆ, ਜਿਹਨਾਂ ਨੇ ਸਾਨੂੰ ਇਹ ਅਪੋਰਚੁਨਿਟੀ ਦਿੱਤੀ ਹੈ, because ਅਸੀਂ ਡਿਸਪਲਿਨ ਰਹਿੰਦੇ ਹਾਂ, ਸਾਡੇ ਨੰਬਰ ਬਹੁਤ ਵਧੀਆ ਆਏ ਆ। ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਹ ਟ੍ਰਿਪ ਤੇ ਜਾ ਰਹੇ ਹਾਂ ਅਤੇ ਆਪਣੇ ਟੀਚਰਸ ਨਾਲ ਇੰਜੋਏ ਕਰਾਂਗੇ ਸਾਰੇ moments. So we are very excited because it is our first trip to another state, so we are very happy.
ਮੇਰਾ ਨਾਮ ਸ਼ੀਤਲ ਹੈ ਜੀ। ਮੇਰਾ ਬੱਚਾ ਟੈਂਥ ਕਲਾਸ ਦਾ ਸਟੂਡੈਂਟ ਹੈ ਤੇ ਮੇਰਾ ਬੱਚਾ ਜੈਪੁਰ ਟ੍ਰਿਪ ਤੇ ਪਹਿਲੀ ਵਾਰ ਜਾ ਰਿਹਾ ਸਕੂਲ ਵੱਲੋਂ, ਤੇ ਅਸੀਂ ਇਸ ਲਈ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਤੇ ਸਾਡਾ ਬੱਚਾ ਮਤਲਬ ਟੀਚਰਸ ਨਾਲ ਜਾਊਗਾ ਤਾਂ ਕੁਝ ਅਲੱਗ ਸਿੱਖੂਗਾ। ਪੇਰੈਂਟਸ ਨਾਲ ਬੱਚੇ ਦਾ ਅਲੱਗ ਮਾਹੌਲ ਹੁੰਦਾ, ਟੀਚਰਸ ਨਾਲ, ਸਟੂਡੈਂਟਸ ਨਾਲ ਅਲੱਗ ਮਾਹੌਲ ਹੁੰਦਾ, ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਨਾਮ ਮੇਰਾ ਨਾਮ ਸਮਰ ਬੰਸਲ ਹੈ। ਮੈਂ ਟੈਂਥ ਬੀ ਦਾ ਸਟੂਡੈਂਟ ਹੈ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਮੇਰਾ ਨਾਮ ਆਇਆ ਹੈਗਾ ਇਸ ਟੂਰ 'ਚ। ਉਮੀਦ ਸੀਗੀ ਨਾਈਨਟੀ ਪਰਸੈਂਟ ਵੀ ਮੇਰਾ ਨਾਮ ਜ਼ਰੂਰ ਆਊਗਾ।
ਵਿਨੋਦ ਕੁਮਾਰ ਹੈ ਜੀ। ਵਧੀਆ ਜੀ, ਬਸ ਬੱਚੇ ਜਾ ਰਹੇ ਟੂਰ ਤੇ, ਬਹੁਤ ਚੰਗੀ ਗੱਲ ਹੈ। ਬੱਚਿਆਂ ਦਾ ਇੰਜੋਏ ਹੋਊਗਾ, ਕੋਈ ਨਵੀਆਂ ਗੱਲਾਂ ਸਿੱਖਣਗੇ। ਛੇ ਦਿਨਾਂ ਟੂਰ ਆ, ਪ੍ਰਬੰਧ ਬਹੁਤ ਵਧੀਆ ਕਰ ਰਹੇ ਆ ਟੀਚਰ ਸਾਹਿਬਾਨ ਸਾਰੇ ਜੀ। ਵਧੀਆ, ਇਹ ਚੰਗੀ ਗੱਲ ਹੈ, ਬੱਚਿਆਂ ਵਾਸਤੇ ਕਰ ਰਹੇ ਇਹ। ਬੱਚੇ ਜਾਣਗੇ ਤਾਂ ਕੁਝ ਨਾ ਕੁਝ ਸਿੱਖਣਗੇ, ਨਵੀਆਂ ਚੀਜ਼ਾਂ, ਨਵੀਂ ਤਕਨੀਕ।
My name is Vishu ਅਤੇ ਅਸੀਂ ਜੈਪੁਰ ਜਾ ਰਹੇ ਹਾਂ। ਉਤਸ਼ਾਹ ਹੈਗਾ ਕਿ ਅਸੀਂ ਜੈਪੁਰ ਜਾ ਰਹੇ ਹਾਂ ਅਤੇ ਉੱਥੇ ਉਹ ਮਹਿਲ ਦੇਖਾਂਗੇ, ਕਿਲ੍ਹੇ ਦੇਖਾਂਗੇ ਅਤੇ ਉੱਥੇ ਨਈ ਨਈ ਚੀਜ਼ਾਂ ਨੂੰ ਸਿੱਖਾਂਗੇ।
ਮੇਰਾ ਨਾਮ ਸਲੀਮ ਹੈ। ਅਹ ਮੇਰੇ ਬੇਟੇ ਦਾ ਨਾਮ ਫਰਦੀਨ ਹੈ, ਜੋ ਕਿ ਅੱਜ ਅੱਠਵੀਂ ਕਲਾਸ ਦੇ ਵਿੱਚ ਹੈ ਤੇ ਇਹ ਪਹਿਲਾਂ ਵੀ ਆਪਣਾ ਟੂਰ ਲਾ ਕੇ ਆਏ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਵੀ ਜਾ ਕੇ ਆਏ, ਆਪਣਾ ਜੈਪੁਰ ਭੇਜਿਆ ਸੀ ਆਪਣਾ ਸਕੂਲ ਵੱਲੋਂ, ਅਹ ਤਰਨ ਕਿੱਥੇ ਗਿਆ ਸੀ, ਹਰੀ ਕੇ ਪੱਤਣ। ਔਰ ਇਸ ਵਾਰ ਵੀ ਇਹਨਾਂ ਨੂੰ ਹੁਣ ਵਧੀਆ ਟੂਰ ਮਿਲਿਆ ਗੌਰਮੈਂਟ ਵੱਲੋਂ।
ਚੰਡੀਗੜ੍ਹ।
ਬਹੁਤ ਵਧੀਆ ਇਹਨਾਂ ਦੀ ਸੋਚ ਵਧੇਗੀ ਇਸ ਚੀਜ਼ ਨਾਲ। ਬੱਚੇ ਨੂੰ ਅਗਲੇ ਪੜਾਅ 'ਚ ਵੀ ਹੈ ਚਾਂਸ ਵੀ ਉਹ ਬੱਚਾ ਚਾਂਸ ਲਊਗਾ, ਜੇਕਰ ਅ, ਵਧੀਆ ਕੋਈ ਟੂਰ ਆਏਗਾ, ਅਚੀਵ ਕਰਨ ਲਈ ਇਹਨਾਂ ਨੂੰ ਉਤਸ਼ਾਹ ਮਿਲੇਗਾ ਕਿ ਉਹ ਨੱਬੇ ਪਚਾਨਵੇਂ ਪਰਸੈਂਟ ਲੈਣ ਦੀ ਆਸ ਹੈ ਉਸ ਨਾਲ ਬੱਚਾ। ਤਾਂ ਇਹ ਟੂਰ ਇੱਕ ਨਾ ਉਹਨਾਂ ਨੂੰ ਸਿੱਖਿਆ ਦਿੰਦਾ ਇਸੇ ਚੀਜ਼ ਦਾ ਵੀ ਮੰਨ ਕੇ ਚਲੋ ਵੀ ਅੱਜ ਬੱਚੇ ਨੂੰ ਇੱਕ ਸ- ਅਗਾਂਹ ਵਧਾਉਣ ਲਈ ਇਹ ਬਹੁਤ ਵਧੀਆ ਸੋਚ ਹੈ, ਤਾਂ ਜੋ ਉਹਨਾਂ ਦਾ ਇੱਕ ਸਵਾਰਥ ਹੁੰਦਾ ਹੈ ਬੱਚੇ ਦਾ, ਜਿਸ ਤਰ੍ਹਾਂ ਵੀ ਬਾਹਰ ਜਾਣਾ ਅਸੀਂ ਤਾਂ ਇੱਕ ਫ੍ਰੀ ਚ ਗੌਰਮੈਂਟ ਵੱਲੋਂ ਜਿਹੜੀ ਚੀਜ਼ ਦੇ ਰਹੇ ਹੋ ਤੁਸੀਂ, ਬਹੁਤ ਵਧੀਆ ਚੀਜ਼ ਹੈ।
ਮੈਨੂੰ ਬਹੁਤ ਵਧੀਆ ਲੱਗਿਆ ਜੀ ਜੈਪੁਰ ਦਾ। ਜੈਪੁਰ ਮੈਂ ਜਾਣ ਜਾਣ ਦੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਨਾ ਮੇਰੇ ਵਧੀਆ ਪਰਸੈਂਟ ਆਏ ਜੀ, ਉਸ ਉਸ ਕਰਕੇ ਮੈਂ ਟੂਰ ਜਾ ਰਿਹਾ ਹਾਂ। ਬਹੁਤ ਪੜ੍ਹੋ, ਜ਼ਿਆਦਾ ਪਰਸੈਂਟ ਲਿਆਓ ਹੈ ਨਾ, ਆਈ ਟੂਰ ਸਰਕਾਰ ਵੱਲੋਂ ਜਾਓ ਖਰਚੇ 'ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਪ੍ਰੈਜ਼ੀਡੈਂਟ ward number ਬਾਰਾਂ ਤੋਂ। ਆਪਣੇ ਬੱਚੇ ਜਾ ਰਹੇ ਜੀ ਟੂਰ ਤੇ, ਨੂਰ ਵਰਮਾ ਮੇਰੀ ਬੇਟੀ ਆ ਆਪਣਾ ਬਹੁਤ ਵਧੀਆ ਮਾਨ ਸਰਕਾਰ ਦਾ ਉਪਰਾਲਾ ਜੀ ਇਹ, ਜਿਸ ਤੋਂ ਆਪ ਦੀ ਸਰਕਾਰ ਬਣੀ ਆਪਣੀ ਉੱਚ ਸਿੱਖਿਆ ਨੂੰ ਵਧਾਉਣ ਵਾਸਤੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਮਾਨ ਸਰਕਾਰ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੱਚਿਆਂ ਦੀਆਂ ਸਿੱਖਿਆ ਨੂੰ ਅੱਗੇ ਲਿਆਉਣ ਅਤੇ ਬੱਚਿਆਂ ਨੂੰ ਹੌਸਲਾ ਵਧਾਈ ਕਰਨ। ਮਨ ਵਿੱਚ ਕੋਈ ਸ਼ੰਕਾ ਨਹੀਂ ਹੈਗਾ, ਸਾਨੂੰ ਬੇਟੀ ਤੇ ਬੇਟੇ ਦੋਨੇ ਬਰਾਬਰ ਆ। ਸਾਨੂੰ ਬਹੁਤ ਵਧੀਆ ਲੱਗਿਆ ਜੀ। ਸਾਡੀ ਬੇਟੀ ਨੇ ਕਿਹਾ ਸੀ ਵੀ ਜਾ ਰਿਹਾ ਟੂਰ, ਅਸੀਂ ਕਿਹਾ ਬਾਈ ਖੁੱਲ੍ਹੋ, ਵਧੋ ਵਧੋ ਫੁੱਲੋ, ਆਪਣਾ ਪੜ੍ਹਾਈ ਵਧੀਆ ਕਰੋ। ਮਨ ਖੁਸ਼ ਹੁੰਦਾ ਜਦੋਂ ਬੇਟੇ ਕਹਿੰਦੇ ਆ। ਬਾਹਰ ਅੰਦਰ ਜਾਣਾ ਸੀ ਘੁੰਮਣ, ਪਰ ਬਸ ਪੇਰੈਂਟਸ ਦੇ ਨਾਲ ਸਾਰਾ ਕੁਛ ਹੀ ਇਹਨਾਂ ਨੂੰ।
ਮੇਰਾ ਨਾਮ ਨੂਰ ਕੌਰ ਹੈ, ਮੈਂ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦੀ ਹਾਂ ਅਤੇ ਸਾਡਾ ਟੂਰ ਸਕੂਲ ਵੱਲੋਂ ਜੈਪੁਰ ਜਾ ਰਿਹਾ। ਵਧੀਆ, ਬਹੁਤ ਵਧੀਆ ਪ੍ਰੋਡਕਸ਼ਨ ਕਰਾਂਗੇ, ਸਕੂਲ ਵਾਲਿਆਂ ਨਾਲ ਰਵਾਂਗੇ ਅਤੇ ਵਧੀਆ ਖਾ ਪੀ ਕੇ ਆਪਣੀ ਲਾਈਫ ਨੂੰ ਇੰਜੋਏ ਕਰਾਂਗੇ ਉੱਥੇ।
Sir, we are very excited because it is our first trip to another state, so we are very happy. ਇਹ ਮੈਸੇਜ ਹੈ ਕਿ ਵਧੀਆ ਡਿਸਪਲਿਨ ਰਹੋ, ਵਧੀਆ ਐਜੂਕੇਟਡ ਬਣੋ, ਹੈ ਨਾ, ਕਿ ਚਾਰ ਸਾਰੇ ਟੀਚਰਸ ਤੁਹਾਨੂੰ ਚੂਜ਼ ਕਰਨ ਵੀ ਇਹ ਬੱਚਿਆਂ ਨੂੰ ਅਸੀਂ ਲੈ ਕੇ ਜਾਣਾ ਜ਼ਰੂਰ, ਅਤੇ ਵਧੀਆ ਡਿਸਪਲਿਨ 'ਚ ਰਹੋ, ਆਪਦੇ ਟੀਚਰਸ ਦਾ ਕਹਿਣਾ ਮੰਨੋ।